ਤਾਂ ਇਹ ਤਸਵੀਰਾਂ ਜਿਹੜੀਆਂ ਉਹ ਖਨੌਰੀ ਬਾਰਡਰ ਦੀਆਂ ਨੇ, ਜਿੱਥੇ ਤਮਾਮ ਜਿਹੜੇ ਕਿਸਾਨ ਨੇ ਉਹ ਇਸ ਵਕਤ ਨਜ਼ਰ ਆ ਰਹੇ ਨੇ ਤੇ ਕੁਝ ਸਮੇਂ ਬਾਅਦ ਜਿਹੜਾ ਇੱਥੇ ਮਹਾਪੰਚਾਇਤ ਜਿਹੜੀ ਆ ਉਹ ਸ਼ੁਰੂ ਹੋ। 200 ਦਿਨ ਜਿਹੜੇ ਆ ਪੂਰੇ ਹੋ ਚੁੱਕੇ ਨੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਡਟੇ ਹੋਏ ਆ ਤੇ ਡੇਲੀ ਪੋਸਟ ਦਾ ਇੱਕ ਫਰਜ਼ ਬਣਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਕਿਸਾਨਾਂ ਵੱਲੋਂ 200 ਦਿਨਾਂ ਨੂੰ ਬਤੀਤ ਕੀਤਾ ਗਿਆ ਹੈ, ਧਰਨੇ ਦੇ ਵਿਚਲੀ ਤਸਵੀਰ ਜਿਹੜੀ ਆ ਉਹ ਜ਼ਰੂਰ ਦਿਖਾਈ ਜਾਵੇ। ਤਾਂ ਇਹ ਤਸਵੀਰ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਦੇ ਨਾਲ 200 ਦਿਨ ਪਹਿਲਾਂ ਜਿਹੜੇ ਧਰਨਾ ਦੇ ਵਿੱਚ ਕਿਸਾਨ ਉਹ ਬੈਠੇ ਸਨ, ਉਸੇ ਤਰੀਕੇ ਦੇ ਨਾਲ ਟਰੈਕਟਰ ਟਰਾਲੀਆਂ ਜਿਹੜੀਆਂ ਉਹ ਉਹਨਾਂ ਆਪਣੇ ਰਹਿਣ ਬਸੇਰੇ ਜਿਹੜੇ ਆ ਉਹ ਉੱਥੇ ਕੀਤੇ ਹੋਏ ਨੇ ਤੇ ਇੱਥੇ ਬਹੁਤ ਸਾਰੇ ਕਿਸਾਨ ਨੇ ਜਿਹੜੇ ਆ ਉਹ ਆਪਣੇ ਮੰਜੇ ਡਾਹ ਕੇ ਜਿਹੜੇ ਇਸ ਵਕਤ ਇੱਥੇ ਦੇ ਰਹੇ ਨੇ। ਤੇ ਕਿਸਾਨਾਂ ਵੱਲੋਂ ਅੱਜ ਜਿਹੜੀ ਮਹਾਪੰਚਾਇਤ ਕੀਤੀ ਜਾ ਰਹੀ ਹੈ, ਕੀ ਲੱਗਦਾ ਕਿ ਉਸ ਦਾ ਕੋਈ ਅਸਰ ਪੈਣ ਵਾਲਾ?
ਲੱਗਦਾ ਤਾਂ ਹੈਗਾ ਜੀ, ਇਕੱਠ ਬਹੁਤ ਹੋ ਰਿਹਾ ਜੀ ਇੱਥੇ ਜੀ।
ਕਿਹੜੇ ਕਿਹੜੇ ਅੱਜ ਪਹਿਲਵਾਨ ਆ ਰਹੇ ਨੇ?
ਇੱਥੇ ਕੋਈ ਪਤਾ ਹੀ ਨਹੀਂ ਕਿੰਨੇ ਕੁ ਆ ਰਹੇ ਆ ਜੀ। ਰਾਤ ਬਹੁਤ ਇਕੱਠ ਹੋ ਰਿਹਾ, ਰਾਤ ਬਹੁਤ ਇਕੱਠ ਹੋ ਰਿਹਾ, ਬਹੁਤ ਦੁਨੀਆ ਰਾਤ ਆ ਰਹੀ ਹੈ ਜੀ, ਟਰੈਕਟਰਾਂ ਟਰਾਲੀਆਂ ਲੈ ਕੇ ਜੀ।
ਤਾਂ ਇਹ ਤਸਵੀਰਾਂ ਜਿਹੜੀਆਂ ਉਹ ਖਨੌਰੀ ਬਾਰਡਰ ਦੀਆਂ ਨੇ, ਜਿੱਥੇ ਤਮਾਮ ਜਿਹੜੇ ਕਿਸਾਨ ਨੇ ਉਹ ਇਸ ਵਕਤ ਨਜ਼ਰ ਆ ਰਹੇ ਨੇ ਤੇ ਕੁਝ ਸਮੇਂ ਬਾਅਦ ਜਿਹੜਾ ਇੱਥੇ ਮਹਾਪੰਚਾਇਤ ਜਿਹੜੀ ਆ ਉਹ ਸ਼ੁਰੂ ਹੋ ਜਾਵੇਗੀ, ਜਿਸ ਤੋਂ ਬਾਅਦ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਤਮਾਮ ਜਿਹੜੇ ਕਿਸਾਨਾਂ ਦੇ ਨਾਲ ਜੋ ਜਥੇਬੰਦੀਆਂ ਦੇ ਆਗੂ ਨੇ ਉਹ ਵੀ ਇੱਥੇ ਰਹਿਣਗੇ ਤੇ ਇਸੇ ਤਰੀਕੇ ਦੇ ਨਾਲ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਰੈਸਲਰਸ ਨੇ ਜਿਹੜੇ ਆ ਉਹ ਖਾਸ ਤੌਰ ਦੇ ਉੱਤੇ ਜਿਹੜੇ ਬੁਲਾਏ ਗਏ ਨੇ। ਇੱਥੇ ਹੋਰ ਵੀ ਕਿਸਾਨ ਮੌਜੂਦ ਨੇ। ਬਾਈ, 200 ਦਿਨ ਹੋ ਗਿਆ, 200 ਦਿਨ ਪੂਰਾ ਹੁੰਦੇ ਹੋਏ ਵੀ ਕਿਸਾਨ ਜਿਹੜੇ ਅਜੇ ਡਟੇ ਹੋਏ ਨੇ।
ਹਾਂਜੀ, ਪੂਰੇ ਬਈ ਕਿਸਾਨ ਡਟੇ ਹੋਏ ਬਈ, ਸਾਰੇ ਹਜੇ ਵੀ ਆਈ ਜਾਂਦੇ ਬਈ। ਘੱਟੋ ਘੱਟ ਅੱਜ 1.5 ਲੱਖ ਬੰਦੇ ਦਾ ਇਕੱਠ ਅੱਜ ਘੱਟੋ ਘੱਟ ਪੂਰਾ ਡੇਢ।
ਕੋਈ ਪ੍ਰੈਸ਼ਰ ਪਊਗਾ ਸਰਕਾਰ ਤੇ?
ਪੂਰਾ ਪ੍ਰੈਸ਼ਰ ਪਊਗਾ ਆਉਣ ਵਾਲੇ ਸਮੇਂ 'ਚ, ਪੂਰਾ ਬਈ ਜੰਗ ਜਿੱਤਾਂਗੇ ਬਾਈ।
ਤਾਂ ਦੇਖ ਸਕਦੇ ਹੋ ਕਿ ਤਸਵੀਰਾਂ ਪੂਰੇ ਖਨੌਰੀ ਬਾਰਡਰ ਦੀਆਂ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਕਿ ਕਿਸ ਤਰ੍ਹਾਂ ਦੇ ਨਾਲ ਟਰੈਕਟਰ ਟਰਾਲੀਆਂ ਜਿਹੜੀਆਂ ਇਸ ਵਕਤ ਉਸੇ ਤਰੀਕੇ ਦੇ ਨਾਲ ਜਿਹੜੀਆਂ ਖੜੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿਸ ਤਰੀਕੇ ਦੇ ਨਾਲ ਪਹਿਲ ਰਹੀਆਂ ਨੇ, ਜਿੱਥੇ ਅੱਜ ਕਿਸਾਨ 200 ਦਿਨ ਜਿਹੜੇ ਆ ਪੂਰੇ ਹੋ ਚੁੱਕੇ ਨੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਡਟੇ ਹੋਏ ਆ ਤੇ ਡੇਲੀ ਪੋਸਟ ਦਾ ਇੱਕ ਫਰਜ਼ ਬਣਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਕਿਸਾਨਾਂ ਵੱਲੋਂ 200 ਦਿਨਾਂ ਨੂੰ ਬਤੀਤ ਕੀਤਾ ਗਿਆ ਹੈ, ਧਰਨੇ ਦੇ ਵਿਚਲੀ ਤਸਵੀਰ ਜਿਹੜੀ ਆ ਉਹ ਜ਼ਰੂਰ ਦਿਖਾਈ ਜਾਵੇ। ਤਾਂ ਇਹ ਤਸਵੀਰ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਦੇ ਨਾਲ 200 ਦਿਨ ਪਹਿਲਾਂ ਜਿਹੜੇ ਧਰਨਾ ਦੇ ਵਿੱਚ ਕਿਸਾਨ ਉਹ ਬੈਠੇ ਸਨ, ਉਸੇ ਤਰੀਕੇ ਦੇ ਨਾਲ ਟਰੈਕਟਰ ਟਰਾਲੀਆਂ ਜਿਹੜੀਆਂ ਉਹ ਉਹਨਾਂ ਆਪਣੇ ਰਹਿਣ ਬਸੇਰੇ ਜਿਹੜੇ ਆ ਉਹ ਉੱਥੇ ਕੀਤੇ ਹੋਏ ਨੇ ਤੇ ਇੱਥੇ ਬਹੁਤ ਸਾਰੇ ਕਿਸਾਨ ਨੇ ਜਿਹੜੇ ਆ ਉਹ ਆਪਣੇ ਮੰਜੇ ਡਾਹ ਕੇ ਜਿਹੜੇ ਇਸ ਵਕਤ ਇੱਥੇ ਦੇ ਰਹੇ ਨੇ। ਤੇ ਕਿਸਾਨਾਂ ਵੱਲੋਂ ਅੱਜ ਜਿਹੜੀ ਮਹਾਪੰਚਾਇਤ ਕੀਤੀ ਜਾ ਰਹੀ ਹੈ, ਕੀ ਲੱਗਦਾ ਕਿ ਉਸ ਦਾ ਕੋਈ ਅਸਰ ਪੈਣ ਵਾਲਾ?
ਲੱਗਦਾ ਤਾਂ ਹੈਗਾ ਜੀ, ਇਕੱਠ ਬਹੁਤ ਹੋ ਰਿਹਾ ਜੀ ਇੱਥੇ ਜੀ।
ਕਿਹੜੇ ਕਿਹੜੇ ਅੱਜ ਪਹਿਲਵਾਨ ਆ ਰਹੇ ਨੇ?
ਇੱਥੇ ਕੋਈ ਪਤਾ ਹੀ ਨਹੀਂ ਕਿੰਨੇ ਕੁ ਆ ਰਹੇ ਆ ਜੀ। ਰਾਤ ਬਹੁਤ ਇਕੱਠ ਹੋ ਰਿਹਾ, ਰਾਤ ਬਹੁਤ ਇਕੱਠ ਹੋ ਰਿਹਾ, ਬਹੁਤ ਦੁਨੀਆ ਰਾਤ ਆ ਰਹੀ ਹੈ ਜੀ, ਟਰੈਕਟਰਾਂ ਟਰਾਲੀਆਂ ਲੈ ਕੇ ਜੀ।
ਤਾਂ ਇਹ ਤਸਵੀਰਾਂ ਜਿਹੜੀਆਂ ਉਹ ਖਨੌਰੀ ਬਾਰਡਰ ਦੀਆਂ ਨੇ, ਜਿੱਥੇ ਤਮਾਮ ਜਿਹੜੇ ਕਿਸਾਨ ਨੇ ਉਹ ਇਸ ਵਕਤ ਨਜ਼ਰ ਆ ਰਹੇ ਨੇ ਤੇ ਕੁਝ ਸਮੇਂ ਬਾਅਦ ਜਿਹੜਾ ਇੱਥੇ ਮਹਾਪੰਚਾਇਤ ਜਿਹੜੀ ਆ ਉਹ ਸ਼ੁਰੂ ਹੋ ਜਾਵੇਗੀ, ਜਿਸ ਤੋਂ ਬਾਅਦ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਤਮਾਮ ਜਿਹੜੇ ਕਿਸਾਨਾਂ ਦੇ ਨਾਲ ਜੋ ਜਥੇਬੰਦੀਆਂ ਦੇ ਆਗੂ ਨੇ ਉਹ ਵੀ ਇੱਥੇ ਰਹਿਣਗੇ ਤੇ ਇਸੇ ਤਰੀਕੇ ਦੇ ਨਾਲ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਰੈਸਲਰਸ ਨੇ ਜਿਹੜੇ ਆ ਉਹ ਖਾਸ ਤੌਰ ਦੇ ਉੱਤੇ ਜਿਹੜੇ ਬੁਲਾਏ ਗਏ ਨੇ। ਇੱਥੇ ਹੋਰ ਵੀ ਕਿਸਾਨ ਮੌਜੂਦ ਨੇ। ਬਾਈ, 200 ਦਿਨ ਹੋ ਗਿਆ, 200 ਦਿਨ ਪੂਰਾ ਹੁੰਦੇ ਹੋਏ ਵੀ ਕਿਸਾਨ ਜਿਹੜੇ ਅਜੇ ਡਟੇ ਹੋਏ ਨੇ।
ਹਾਂਜੀ, ਪੂਰੇ ਬਈ ਕਿਸਾਨ ਡਟੇ ਹੋਏ ਬਈ, ਸਾਰੇ ਹਜੇ ਵੀ ਆਈ ਜਾਂਦੇ ਬਈ। ਘੱਟੋ ਘੱਟ ਅੱਜ 1.5 ਲੱਖ ਰੁਪਏ, 1.5 ਲੱਖ ਬੰਦੇ ਦਾ ਇਕੱਠ ਅੱਜ ਘੱਟੋ ਘੱਟ ਪੂਰਾ ਡੇਢ।
ਕੋਈ ਪ੍ਰੈਸ਼ਰ ਪਊਗਾ ਸਰਕਾਰ ਤੇ?
ਪੂਰਾ ਪ੍ਰੈਸ਼ਰ ਪਊਗਾ ਆਉਣ ਵਾਲੇ ਸਮੇਂ 'ਚ, ਪੂਰਾ ਬਈ ਜੰਗ ਜਿੱਤਾਂਗੇ ਬਾਈ।
ਤਾਂ ਦੇਖ ਸਕਦੇ ਹੋ ਕਿ ਤਸਵੀਰਾਂ ਪੂਰੇ ਖਨੌਰੀ ਬਾਰਡਰ ਦੀਆਂ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਕਿ ਕਿਸ ਤਰ੍ਹਾਂ ਦੇ ਨਾਲ ਟਰੈਕਟਰ ਟਰਾਲੀਆਂ ਜਿਹੜੀਆਂ ਇਸ ਵਕਤ ਉਸੇ ਤਰੀਕੇ ਦੇ ਨਾਲ ਜਿਹੜੀਆਂ ਖੜੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿਸ ਤਰੀਕੇ ਦੇ ਨਾਲ ਪਹਿਲ ਰਹੀਆਂ ਨੇ, ਜਿੱਥੇ ਅੱਜ ਕਿਸਾਨ 200 ਦਿਨ ਜਿਹੜੇ ਆ ਪੂਰੇ ਹੋ ਚੁੱਕੇ ਨੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਡਟੇ ਹੋਏ ਆ ਤੇ ਡੇਲੀ ਪੋਸਟ ਦਾ ਇੱਕ ਫਰਜ਼ ਬਣਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਕਿਸਾਨ।